ਹਾਏ ਹਾਏ ਹਾਏ। ਕੀ ਹੋਇਆ? ਆਹ ਕੀ ਹੋਇਆ? ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਭੰਡਾਂ ਦੀ ਸਰਕਾਰ ਹਾਏ ਹਾਏ। ਮੁਲਾਜ਼ਮ ਪੈਨਸ਼ਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਪੈਨਸ਼ਨਰ ਏਕਤਾ ਜਿੰਦਾਬਾਦ। ਅੱਜ ਦੇ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਸ਼ਾਮਲ ਹੋਏ ਵੱਖ-ਵੱਖ ਜਥੇਬੰਦੀਆਂ ਦੇ ਕਨਵੀਨਰ ਸਾਹਿਬਾਨ ਤੇ ਵੱਖ-ਵੱਖ ਮਹਿਕਮਿਆਂ ਤੋਂ ਪੈਨਸ਼ਨਰ ਅਤੇ ਮੁਲਾਜ਼ਮ ਸਾਥੀਓ, ਜਿਹੜਾ ਅੱਜ ਦਾ ਇਹ ਅਰਥੀ ਫੂਕ ਮੁਜ਼ਾਹਰਾ ਸਾਰਿਆਂ ਵੱਲੋਂ ਰਲ ਮਿਲ ਕੇ ਮੁਕੇਰੀਆਂ ਬਲਾਕ ਵੱਲੋਂ ਕੀਤਾ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਸਰਕਾਰ ਜਿਹੜੀ ਬਹੁਤ ਹੀ ਮਿੱਠੇ ਤੇ ਇਹੋ ਜਿਹੇ ਵਾਅਦੇ ਕਰਕੇ ਹੋਂਦ ਵਿੱਚ ਆਈ ਸੀ, ਅੱਜ ਜੋ ਹਾਲਾਤ ਪੰਜਾਬ ਦਾ ਹੈ, ਉਹਦੇ ਵਿੱਚ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ ਕਿ ਇਹ ਸਰਕਾਰ ਹਰ ਕਿਸੇ ਨੂੰ ਖੁਸ਼ ਕਰਨ ਵਿੱਚ ਨਾਕਾਮਯਾਬ ਰਹੀ ਆ, ਚਾਹੇ ਉਹ ਸਾਡੇ ਮੁਲਾਜ਼ਮ ਹੋਣ, ਚਾਹੇ ਪੈਨਸ਼ਨਰ ਹੋਣ, ਚਾਹੇ ਆਮ ਨਾਗਰਿਕ ਹੋਣ, ਚਾਹੇ ਸਾਡੇ ਆਪਣੇ ਕਿਸਾਨ ਭਰਾ ਹੋਣ, ਸਾਰਿਆਂ ਨੂੰ ਇਹਨਾਂ ਨੇ ਬਹੁਤ ਬੁਰੀ ਤਰ੍ਹਾਂ ਦੇ ਨਾਲ ਪਛਾੜ ਦਿੱਤਾ। ਔਰ ਸਾਥੀਓ, ਅੱਜ ਜੇ ਸਾਡੇ ਕੋਲ ਮੌਕਾ ਹੈਗਾ ਕਿ ਇਸ ਸਰਕਾਰ ਨੂੰ ਜੇਕਰ ਆਪਾਂ ਅੱਜ ਤੋਂ ਹੀ ਆਪਣੇ ਵਿੱਚ ਏਕਤਾ ਕਰਕੇ ਇਹਨਾਂ ਨੂੰ ਭੰਡਣਾ, ਇਹਨਾਂ ਦਾ ਵਿਰੋਧ ਕਰਨਾ ਨਾ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਆਉਣ ਵਾਲੇ ਦਿਨ ਹੋਰ ਜ਼ਿਆਦਾ ਮਾੜੇ ਹੋਣਗੇ। ਸਾਥੀਓ, ਜਿੱਥੇ ਆਪਣੀਆਂ ਪੈਨਸ਼ਨਾਂ, ਆਪਣੀਆਂ ਤਨਖਾਹਾਂ ਜਦੋਂ ਦਿਲ ਕਰਦਾ ਉਦੋਂ ਵਧਾ ਲੈਂਦੇ ਆ, ਪਰ ਅੱਜ ਸਾਡੇ ਜਿਹੜੇ ਲੋਕ, ਜਿਹੜੇ ਵੀਰ ਸਾਡੇ ਲੰਬੀਆਂ ਨੌਕਰੀਆਂ ਕਰਕੇ ਬਗੈਰ ਪੈਨਸ਼ਨਾਂ ਤੋਂ ਘਰਾਂ 'ਚ ਜਾ ਰਹੇ ਆ, ਉਹਨਾਂ ਦਾ ਪਰਿਵਾਰ ਚੱਲਣਾ ਕਿੰਨਾ ਔਖਾ ਹੋਵੇਗਾ। ਸਾਥੀਓ, ਇਹ ਪ੍ਰਾਈਵੇਟੇਸ਼ਨ ਨੂੰ ਜਿੱਥੇ ਤਰਜੀਹ ਦੇ ਰਹੇ ਆ, ਉਹ ਬਹੁਤ ਹੀ ਇੱਕ ਮਾੜਾ ਜਿਹੜਾ ਘਟੀਆ ਨੌਜਵਾਨਾਂ ਦਾ ਸ਼ੋਸ਼ਣ ਕਰਨ ਦਾ ਬਹੁਤ ਵੱਡਾ ਤਰੀਕਾ ਇਹਨਾਂ ਨੇ ਲੱਭਿਆ ਹੋਇਆ।
ਬਾਰ-ਬਾਰ ਮੁਲਾਜ਼ਮਾਂ ਨੂੰ, ਪੈਨਸ਼ਨਰਾਂ ਨੂੰ ਸਮਾਂ ਦੇ ਕੇ ਮੁੱਕਰ ਰਹੀ ਹੈ। ਇਹ ਸਾਰਾ ਹੀ ਜੋ ਅੱਜ ਮੁਜ਼ਾਹਰਾ ਹੈ, ਉਸ ਗੱਲ ਦੇ ਵਿਰੋਧ ਵਿੱਚ ਵੀ ਕੀਤਾ ਗਿਆ ਹੈ। ਜਦੋਂ ਬਾਰ-ਬਾਰ ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰਦੀ ਹੈ, ਪੁਰਾਣੇ ਕੱਚੇ ਮੁਲਾਜ਼ਮ ਜਿਹੜੇ ਨੇ, ਉਹ ਪੱਕੇ ਨਹੀਂ ਕੀਤੇ ਜਾਂਦੇ, ਹੋਰ ਮੁਲਾਜ਼ਮਾਂ ਦੀਆਂ ਪੈਨਸ਼ਨਾਂ ਦੀਆਂ ਬਹੁਤ ਸਾਰੀਆਂ ਮੰਗਾਂ ਨੇ, ਤੁਸੀਂ ਭਲੀ ਭਾਂਤ ਜਾਣਦੇ ਹੋ। ਬੇਨਤੀ।